ਖਬਰਾਂ ਦੇ ਵਿੱਚ ਅੱਗੇ ਵਧਾਂਗੇ। ਸੂਬੇ ਦੇ ਵਿੱਚ ਕੁਝ ਅਜਿਹੇ ਪਰਿਵਾਰ ਵੀ ਹਨ ਜੋ ਸਰਕਾਰੀ ਮਦਦ ਦੇ ਸਹੀ ਹੱਕਦਾਰ ਤਾਂ ਹਨ, ਪਰ ਉਹਨਾਂ ਦਾ ਹੱਕ ਜਿਹੜਾ ਹੈ ਉਹਨਾਂ ਤੱਕ ਉਹ ਸਰਕਾਰੀ ਮਦਦ ਨਹੀਂ ਪਹੁੰਚ ਪਾਉਂਦੀ ਹੈ। gurdaspur ਦੇ ਗੀਤਾ ਰੋਡ ਤੇ ਇੱਕ ਕੱਚੇ ਘਰ ਦੇ ਵਿੱਚ ਰਹਿਣ ਵਾਲੀ 80 ਸਾਲਾ ਬਜ਼ੁਰਗ ਕ੍ਰਿਸ਼ਨਾਵਤੀ ਦੋ ਦੋ ਪੁੱਤਰਾਂ ਹਨ, ਪਰ ਇੱਕ ਛੋਟਾ ਜੋ ਵਿਆਹਿਆ ਹੋਇਆ ਹੈ ਆਪਣੇ ਪਰਿਵਾਰ ਦੇ ਨਾਲ ਵੱਖ ਹੋ ਕੇ ਰਹਿ ਰਿਹਾ ਅਤੇ ਉਹ ਆਪਣੀ ਮਾਂ ਤੇ ਵੱਡੇ ਭਰਾ ਦੀ ਕੋਈ ਮਦਦ ਨਹੀਂ ਕਰਦਾ। ਦੂਜਾ ਗਰੀਬੀ ਅਤੇ ਸੱਟ ਲੱਗਣ ਦੇ ਕਰਕੇ ਸਮੇਂ ਤੋਂ ਪਹਿਲਾਂ ਬੁੱਢਾ ਹੋ ਚੁੱਕਿਆ ਨਜ਼ਰ ਆਉਂਦਾ ਹੈ। ਘਰ ਦੀ ਛੱਤ ਬਰਸਾਤਾਂ ਦੇ ਵਿੱਚ ਟੱਪ ਜਾਂਦੀ ਰਹਿੰਦੀ ਹੈ, ਲੇਕਿਨ ਕਦੇ ਵੀ ਜੋ ਕਿ ਕਦੇ ਵੀ ਡਿੱਗ ਸਕਦੀ ਹੈ। ਵੱਡਾ ਪੁੱਤਰ ਜੋ ਕੁਆਰਾ ਹੈ 6 ਮਹੀਨੇ ਤੋਂ ਘਰ ਦੇ ਵਿੱਚ ਹੀ ਬੈਠਾ ਹੈ, ਕਿਉਂਕਿ ਬਾਂਹ ਤੇ ਸੱਟ ਲੱਗਣ ਦੇ ਕਾਰਨ ਬਾਂਹ ਨਕਾਰਾ ਹੋ ਚੁੱਕੀ ਹੈ। ਪੈਸੇ ਨਾ ਹੋਣ ਦੇ ਕਾਰਨ ਇਲਾਜ ਵੀ ਨਹੀਂ ਕਰਵਾ ਪਾ ਰਿਹਾ। ਅਜਿਹੇ ਦੇ ਵਿੱਚ ਪਰਿਵਾਰ ਸਮਾਜ ਸੇਵੀ ਜਥੇਬੰਦੀਆਂ ਤੋਂ ਮਦਦ ਦੀ ਗੁਹਾਰ ਲਾ ਰਿਹਾ ਹੈ।
ਭਾਰਤ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਗਰੀਬੀ ਰੇਖਾ ਤੋਂ ਵੀ ਨੀਚੇ ਰਹਿ ਰਹੇ ਨੇ ਔਰ ਉਹਨਾਂ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋਇਆ ਪਿਆ ਹੈ। ਪਰ ਸਰਕਾਰਾਂ ਦਾ ਇਸ ਪਾਸੇ ਬਹੁਤ ਘੱਟ ਧਿਆਨ ਹੈ। ਐਸੇ ਹੀ ਇੱਕ ਪਰਿਵਾਰ ਨਾਲ ਤੁਹਾਨੂੰ ਮਿਲਾ ਰਹੇ ਹਾਂ gurdaspur ਦੇ ਗੀਤਾ ਭਵਨ ਰੋਡ ਤੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬਿਲਕੁਲ ਕੱਚਾ ਮਕਾਨ ਹੈ, ਉੱਪਰ ਤਰਪਾਲਾਂ ਪਈਆਂ ਔਰ ਅੰਦਰ ਦੀ ਸਥਿਤੀ ਵੀ ਤੁਹਾਨੂੰ ਦਿਖਾਉਂਦੇ ਹਾਂ। ਔਰ ਪਰਿਵਾਰ 'ਚ ਦੋ ਜੀ ਨੇ, ਇੱਕ ਬਜ਼ੁਰਗ ਮਾਤਾ ਹੈ ਤੇ ਇੱਕ ਉਹਨਾਂ ਦਾ ਸਮੇਂ ਤੋਂ ਪਹਿਲਾਂ ਹੀ ਬਜ਼ੁਰਗ ਦਿਖ ਰਿਹਾ ਪੁੱਤਰ ਵੀ ਹੈ। ਲੇਕਿਨ ਕੁਝ ਸਮੇਂ ਪਹਿਲੇ ਤਾਂ ਇਹਨਾਂ ਦਾ ਗੁਜ਼ਾਰਾ ਚੰਗਾ ਭਲਾ ਹੁੰਦਾ ਸੀ। 5-6 ਮਹੀਨੇ ਤੋਂ ਲੜਕੇ ਦੇ ਮਾਤਾ ਦੇ ਪੁੱਤਰ ਦੇ ਸੱਟ ਲੱਗ ਗਈ ਹੈ ਔਰ ਉਹ ਕੰਮ ਕਾਰ ਨਹੀਂ ਕਰ ਪਾ ਰਿਹਾ। ਇਸ ਕਰਕੇ ਬਹੁਤ ਮੁਸ਼ਕਲ ਹੋਈ ਪਈ ਹੈ। ਮਾਤਾ ਨਾਲ ਗੱਲ ਵੀ ਕਰਦੇ ਹਾਂ। ਮਾਤਾ, ਕੀ ਨਾਮ ਆਪਣਾ?
ਕ੍ਰਿਸ਼ਨਾਵੰਤੀ।
ਘਰ ਵਾਲੇ ਦੀ ਡੈਥ ਕਿੱਦੋਂ ਹੋਈ ਸੀ ਔਰ ਕੀ ਕਰਦੇ ਸੀ?
ਉਹ ਨਾ ਕਿੰਨੇ ਤੇ ਉਹ ਕਰਦਾ ਹੁੰਦਾ ਸੀ ਤੇ ਜਦੋਂ ਮਰ ਗਿਆ ਉਦੋਂ ਦਾ ਬਾਅਦ।
ਫਿਰ ਉਸ ਤੋਂ ਬਾਅਦ ਮੁੰਡੇ ਦੋ ਹੈ, ਮੁੰਡਾ ਕੰਮ ਕਰਦਾ ਸੀ?
ਇਹ ਕਰਦਾ ਸੀ ਨਾ ਮਾੜਾ ਮੋਟਾ ਰੇਹੜੀ ਲਾਉਂਦਾ ਸੀ।
ਛੋਟਾ ਤੇ ਵੱਖ ਹੋ ਗਿਆ, ਆਪਣੇ ਪਰਿਵਾਰ ਨਾਲ ਵੱਖਰਾ ਹੋ ਗਿਆ। ਇਹਨਾਂ ਦੀ ਮੈਰਿਜ ਨਹੀਂ?
ਵੱਖਰਾ ਹੋ ਗਿਆ।
ਇਹਨਾਂ ਦੀ ਮੈਰਿਜ ਨਹੀਂ ਹੋਈ?
ਨਹੀਂ, ਇਹਨਾਂ ਦੀ ਨਹੀਂ ਹੋਈ।
ਅੱਛਾ।
ਇਹਦੀ ਨਹੀਂ ਹੋਈ।
ਤੇ ਹੁਣ 5-6 ਮਹੀਨੇ ਤੋਂ ਇਹ ਕੰਮ ਨਹੀਂ ਕਰ ਰਹੇ ਤੇ ਕਿੱਦਾਂ ਗੁਜ਼ਾਰਾ ਚੱਲਦਾ ਫਿਰ?
ਕਰਵਾਈ ਨਹੀਂ। ਉਹ ਪੁੱਤ ਜਿਹੜੀ 1500 ਪੈਨਸ਼ਨ ਮਿਲਦੀ ਹੈ ਉਹਦੇ 'ਚ ਗੁਜ਼ਾਰਾ ਕਰਨੀ ਹੈ।
1500 ਸਰਕਾਰ ਵੱਲੋਂ ਜਿਹੜੀ ਪੈਨਸ਼ਨ ਉਹਦੇ 'ਚ ਹੀ ਹੁੰਦਾ ਵਾ।
ਆ ਬਸ ਉਹਦੇ 'ਚ ਹੀ। ਉਹ ਵਿਧਵਾ ਦੀ ਜਿਹੜੀ ਲੱਗੀ ਦੀ।
ਹਾਂ ਹਾਂ, ਵਿਧਵਾ ਪੈਨਸ਼ਨ।
ਹਾਂ।
ਠੀਕ ਹੈ। ਤੇ ਕੱਚੇ ਘਰ ਦੀ ਗ੍ਰਾਂਟ ਲਈ ਅਪਲਾਈ ਕੀਤਾ?
ਕੀਤਾ ਤਾਂ ਦੋ ਵਾਰੀ ਮੈਂ ਤੇ ਕੀਤਾ, ਪਰ ਨਹੀਂ, ਦੋ ਹੀ ਵਾਰੀ ਨਹੀਂ।
ਅਜੇ ਤੱਕ ਨਹੀਂ ਆਈ?
ਨਾ ਨਾ।
ਕੀ ਨਾਮ ਭਾਜੀ ਆਪਣਾ?
ਇੰਦਰਜੀਤ।
ਕੀ ਗੱਲ ਹੋਈ, ਕਿੱਦਾਂ ਸੱਟ ਲੱਗੀ?
ਇਹ ਦਰਵਾਜ਼ੇ 'ਚ ਹੱਥ ਆ ਗਿਆ ਤਾਂ ਸੱਟ ਲੱਗ ਗਈ।
ਕਿੰਨੀ ਦੇਰ ਹੋ ਗਈ ਹੈ?
5 ਮਹੀਨੇ ਹੋ ਗਏ।
ਪਹਿਲੇ ਕੀ ਕਰਦੇ ਸੀ?
ਪਹਿਲਾਂ ਰੇਹੜੀ ਲਾਉਂਦੇ ਸੀ।
ਰੇਹੜੀ ਲਾਉਂਦੇ ਸੀ।
ਹਾਂਜੀ।
ਚੰਗਾ ਭਲਾ ਗੁਜ਼ਾਰਾ ਹੋ ਜਾਂਦਾ ਸੀ, ਜਿਹੜੇ ਕੰਮ ਕਰਦੇ ਉਸ ਲਈ ਤੇ ਚਲੋ ਟਾਈਮ ਪਾਸ ਹੋ ਜਾਂਦਾ।
ਟਾਈਮ ਪਾਸ ਹੁੰਦਾ ਜੀ ਵਧੀਆ।
ਤੇ ਹੁਣ ਕਿੱਦਾਂ ਫਿਰ?
ਹੁਣ ਬਹੁਤ ਔਖਾ ਹੋ ਗਿਆ ਜੀ।
ਹੁਣ ਬਹੁਤ।
ਤੇ ਗ੍ਰਾਂਟ ਲਈ, ਕੱਚੇ ਘਰ ਦੀ ਗ੍ਰਾਂਟ ਲਈ ਅਪਲਾਈ ਕੀਤਾ ਹੈ?
ਗ੍ਰਾਂਟ ਅਪਲਾਈ ਕੀਤਾ ਵਾ, ਪਰ ਫਾਇਦਾ ਕੋਈ ਨਹੀਂ, ਅਜੇ ਤੱਕ ਨਹੀਂ ਮਿਲੀ ਕਿਤੇ।
ਇਹਨਾਂ ਦੇ ਪੜੋਸੀ ਵੀ ਸਾਡੇ ਨਾਲ ਆ, ਉਹਨਾਂ ਕੋਲੋਂ ਵੀ ਜਾਣਦੇ ਆ। ਕਿੰਨੀ ਦੇਰ ਤੋਂ ਜਾਣਦੇ ਹੋ ਭਾਜੀ ਇਸ ਫੈਮਿਲੀ ਨੂੰ?
ਅਸੀਂ ਤੇ ਬਚਪਨ ਤੋਂ ਜਾਣਦੇ ਹਾਂ, ਬਹੁਤੇ ਹੀ ਮਾੜੇ ਇਹਨਾਂ ਦੇ ਹਾਲਾਤ ਸੀ ਤੇ ਇਹਨਾਂ ਨੇ ਚਲੋ ਗ੍ਰਾਂਟ ਵੀ ਦਿੱਤੀ, ਅਪਲਾਈ ਕੀਤੀ ਆ, ਪਰ ਹਜੇ ਤੱਕ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਗ੍ਰਾਂਟ ਦੀ ਵੀ ਨਹੀਂ ਸਹੂਲਤ ਮਿਲੀ ਹੈਗੀ। ਮਾਤਾ ਹੁਣਾਂ ਦਾ ਤੇ ਜੋ ਪੈਨਸ਼ਨ ਆਉਂਦੀ ਹੈ ਤੇ ਚਲੋ ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ, ਉਹ ਵੀ ਨਹੀਂ, ਕਿਸੇ ਵੇਲੇ ਤਾਂ ਬਹੁਤ ਮਾੜੇ ਹਾਲਾਤ ਹੋ ਜਾਂਦੇ ਆ। ਵੱਡੇ ਵੀਰ ਜੀ ਦੇ ਸੱਟ ਲੱਗ ਗਈ, ਉਹਦੇ ਦਵਾਈਆਂ ਦੇ ਵੀ ਨਹੀਂ ਖਰਚੇ ਪੂਰੇ ਹੋ ਰਹੇ ਇਸ ਵੇਲੇ ਦੇ। ਜੇ ਕੋਈ ਭੈਣ ਭਰਾ ਤਰਸ ਖਾ ਕੇ ਮਾੜੀ ਮੋਟੀ ਰੋਟੀ ਬਾਟੀ ਦੇ ਜਾਂਦਾ ਵਾ ਤੇ ਉਹਦਾ ਹੀ।
ਇੱਕ ਸੰਸਥਾ ਸ਼ਿਵ ਭੂਮੀ ਜਿਹੜੀ ਇਹਨਾਂ ਨੂੰ ਰਾਸ਼ਨ ਵੀ ਥੋੜਾ ਬਹੁਤਾ ਦੇ ਰਹੀ ਹੈ, ਉਹਦੇ ਨਾਲ ਮਾੜਾ ਮੋਟਾ ਮਦਦ ਤੇ ਮਿਲਦੀ ਹੋਏਗੀ।
ਹਾਂਜੀ, ਚਲੋ ਮੈਂ ਮੰਨਦਾ ਮਦਦ ਤੇ ਮਿਲਦੀ ਆ, ਪਰ ਉਹ ਮਹੀਨੇ ਦੇ ਵਿੱਚ ਗੁਜ਼ਾਰਾ ਥੋੜ੍ਹਾ ਹੋ ਜਾਂਦਾ। ਚਲੋ ਬੜੀ, ਹਾਂਜੀ, ਇਹਨਾਂ ਦਾ ਕਸ਼ਟ ਹੁੰਦਾ ਵਾ ਵੀ ਇਸ ਵੇਲੇ ਤੇ ਜਦੋਂ ਬਾਰਿਸ਼ ਬੁਰਸ਼ ਕਿਤੇ ਆਉਂਦੀ ਹੈ ਤਾਂ ਬਹੁਤੇ ਮਾੜੇ ਹਾਲਾਤ ਹੋ ਜਾਂਦੇ ਆ ਤੇ ਬਿਸਤਰੇ ਵੀ ਸਾਰੇ ਗਿੱਲੇ ਹੋ ਜਾਂਦੇ ਇਹਨਾਂ ਦੇ। ਤੇ ਦੋ ਤਿੰਨ ਵਾਰ ਇਹਨਾਂ ਗ੍ਰਾਂਟ ਦੀ ਅਪਲਾਈ ਵੀ ਕੀਤੀ ਆ, ਪਰ ਉਹਨਾਂ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ। ਤੇ MC ਸਾਹਿਬ ਵੀ ਆ ਕੇ ਨਹੀਂ ਇੰਨੀ ਕੋਈ ਗੋਲ ਕਰਦੇ ਪਏ ਵੀ ਚਲੋ ਮਾਤੜ ਬੰਦੇ ਦਾ ਕੋਈ ਸਾਥ ਦਿੱਤਾ ਜਾਏ। ਸੰਸਥਾ ਅੱਗੇ ਮੈਂ ਬੇਨਤੀ ਕਰਨਾ ਵਾ, ਚਲੋ ਮੈਂ ਵੀ ਮਾਲਕ ਦੀ ਕਿਰਪਾ ਨਾਲ ਇਹਨਾਂ ਦਾ ਸਾਥ ਦਿੱਤਾ ਜਾਏ।
ਤੇ ਜਿੱਦਾਂ ਇਹ ਦੌੜ ਭੱਜ ਨਹੀਂ ਕਰ ਸਕਦੇ, ਲੜਕਾ ਵੀ ਨਹੀਂ ਜਾ ਸਕਦਾ ਬਾਹਰ, ਮਾਤਾ ਵੀ ਨਹੀਂ ਜਾ ਸਕਦੀ, ਤੇ ਇਹਨਾਂ ਦੀ ਗ੍ਰਾਂਟ ਲਈ ਥੋੜੀ ਆਪਸ ਮਤਲਬ ਪੜੋਸੀ ਹੋਣ ਦੇ ਨਾਤੇ ਥੋੜੀ ਮਦਦ ਕਰਨੀ।
ਹਾਂਜੀ, ਉਹ ਚਲੋ ਅਸੀਂ ਜਿੰਨਾ ਕੁ ਜੋਗੇ ਆ ਆਪਣਾ ਤੇ ਚਲੋ ਕਰੀਦਾ ਹੀ ਆ ਮਾੜਾ ਮੋਟਾ, ਵੀ ਤੁਹਾਨੂੰ ਪਤਾ ਹੀ ਆ ਫਿਰ ਸਾਰੇ ਪਾਸੇ ਵੇਖਣਾ ਪੈਂਦਾ ਏ ਤੇ ਆਪਣੇ ਜੋ ਵੀ ਆ ਕੱਚਾ ਪੱਕਾ ਦੇਈਦਾ ਵੀ ਆ ਮਾਲਕ ਦੀ ਕਿਰਪਾ ਨਾਲ। ਬਾਕੀ ਕਰਨ ਵਾਲਾ ਤਾਂ ਮਾਲਕ ਹੀ ਆ, ਫਿਰ ਵੀ ਭੈਣ ਭਰਾਵਾਂ ਦੇ ਹੱਥ 'ਚ ਜੋ ਵਾਸਾ ਕਰੀਦਾ ਵਾ।
ਤੇ ਬਿਲਕੁਲ ਜੀ, ਬਜ਼ੁਰਗ ਮਾਤਾ ਹੈ ਤੇ ਉਹਨਾਂ ਦਾ ਸਮੇਂ ਤੋਂ ਪਹਿਲੇ ਬਜ਼ੁਰਗ ਦਿਖ ਰਿਹਾ ਪੁੱਤਰ ਵੀ ਹੈ। ਘਰ ਦੇ ਹਾਲਾਤ ਤੁਸੀਂ ਦੇਖ ਰਹੇ ਹੈ। ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਨੰਬਰ ਫਲੈਸ਼ ਕਰਾਂਗੇ ਸਮਾਜ ਸੇਵੀ ਸੰਸਥਾ ਦਾ, ਉਹਨਾਂ ਦੇ ਖਾਤੇ ਵਿੱਚ ਕਰ ਸਕਦੇ ਹੋ ਮਾਤਾ ਦੀ ਮਦਦ ਜਾਂ ਪਰਿਵਾਰ ਦੀ ਮਦਦ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.